ਪੰਜਾਬ ਦੇ ਉਦਯੋਗਿਕ ਜ਼ਿਲ੍ਹੇ ਲੁਧਿਆਣਾ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਦਾ ਦੌਰ ਜਾਰੀ ਹੈ। ਤਾਜ਼ਾ ਘਟਨਾ Raahon-ਰੋਡ ਤੇ ਵਾਪਰੀ, ਜਿੱਥੇ ਬਾਜਰਾ ਇਲਾਕੇ ਦੇ ਵਿੱਚ ਬਣੀ ਸਲੂਜਾ ਗਰੁੱਪ ਦੀ ਹੌਜਰੀ factory ਦੇ ਵਿੱਚ ਅਚਾਨਕ ਅੱਗ ਲੱਗ ਗਈ। ਘਟਨਾ ਸਵੇਰੇ ਕਰੀਬ ਗਿਆਰਾਂ ਵਜੇ ਦੀ ਹੈ। ਅੱਗ ਦੇ ਕਾਰਨ factory 'ਚ ਪਿਆ ਸਾਰਾ ਸਟਾਕ ਸੜ ਕੇ ਸੁਆਹ ਹੋ ਗਿਆ। ਮੌਕੇ ਉੱਤੇ ਫਾਇਰ ਬ੍ਰਿਗੇਡ ਦੀਆਂ ਅੱਠ ਗੱਡੀਆਂ ਅੱਗ ਤੇ ਕਾਬੂ ਪਾਉਣ ਪਹੁੰਚੀਆਂ। ਘਟਨਾ ਦੇ ਵਿੱਚ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਫਾਇਰ ਅਫਸਰਾਂ ਦੇ ਮੁਤਾਬਕ factory ਦੇ ਵਿੱਚ ਅੱਗ ਬੁਝਾਉਣ ਦੇ ਲਈ ਰੱਖੇ ਗਏ ਯੰਤਰ ਪੂਰੀ ਤਰ੍ਹਾਂ ਨਕਾਰਾ ਹੋ ਚੁੱਕੇ ਸਨ।
ਗਿਆਰਾਂ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਬਾਜਰਾ ਰੋਡ ਵਿੱਚ ਅੱਗ ਲੱਗੀ ਹੈ। ਅਸੀਂ ਫੌਰੀ ਤੌਰ ਤੇ ਆਪਣੇ ਦੋ ਟੈਂਡਰ ਲੈ ਕੇ ਪਹੁੰਚੇ ਸੀ, ਲੇਕਿਨ ਜਾ ਕੇ ਦੇਖਿਆ ਕਿ ਅੱਗ ਬਹੁਤ ਜ਼ਿਆਦਾ ਸੀ। ਇਸ ਵਾਸਤੇ ਅਸੀਂ ਆਪਣੇ ਅੱਠ ਟੈਂਡਰ ਲੈ ਕੇ ਮੌਕੇ ਤੇ ਪਹੁੰਚ ਗਏ ਹਾਂ ਔਰ ਅਸੀਂ ਆਪਣੇ ਇਸ ਅੱਗ ਨੂੰ ਤਕਰੀਬਨ ਕੰਟਰੋਲ ਕਰ ਲਿਆ। ਥੋੜ੍ਹਾ ਬਹੁਤ ਅੱਗ ਹੈ, ਉਹ ਸਾਈਡ ਤੋਂ ਦੀਵਾਰ ਜੇਬੀਸੀ ਮਸ਼ੀਨ ਨਾਲ ਫਾੜ ਕੇ ਅਸੀਂ ਤੇ ਉਹਦੇ ਤੇ ਅੱਛੀ ਤਰ੍ਹਾਂ ਕਾਬੂ ਪਾ ਲਵਾਂਗੇ। ਇਹ ਜੀ ਕੋਈ ਫਾਇਰ ਤੰਤਰ ਨਹੀਂ ਹੈ ਤੇ ਅਸੀਂ ਆਪਣੇ ਪਾਣੀ ਤੋਂ ਦੂਰੋਂ ਦੂਰੋਂ ਭਰ ਕੇ ਲਿਆ ਰਹੇ ਹਾਂ ਤੇ ਉਹਦੇ ਉੱਤੇ ਬੁਝਾ ਰਹੇ ਹਾਂ।